ਗੁਰਮੁਖ ਪਿਆਰਿਓ, ਕੀ ਜੰਗ ਸੱਚਮੁੱਚ ਰੁਕ ਗਈ ਹੈ ਜਾਂ ਫਿਰ ਕੋਈ ਚਾਲ ਹੈ ਅਮਰੀਕਾ ਪਾਕਿਸਤਾਨ ਦੀ? ਸੱਚ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਪਿਆਰਿਓ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਪੜ੍ਹਦੇ ਹਾਂ। ਮੇਰੇ ਸਤਿਗੁਰੂ ਜੀ ਕਿਰਪਾ ਕਰਕੇ ਨਿਵਾਜਦੇ ਨੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਕੀਤੀਆਂ ਨੇ। ਸਤਿਗੁਰੂ ਕਹਿੰਦੇ ਨੇ ਜੰਗ ਕਰਨੀ ਹੈ, ਜੰਗ ਆਪਣੇ ਅੰਦਰਲੇ ਗੰਧਲੇ ਵਿਚਾਰਾਂ ਦੇ ਨਾਲ ਹੋਵੇ, ਮੈਲੇ ਵਿਚਾਰਾਂ ਦੇ ਨਾਲ ਹੋਵੇ। ਜਦੋਂ ਅੰਦਰਲੇ ਗੰਧਲੇ ਵਿਚਾਰਾਂ ਦੇ ਨਾਲ ਜੰਗ ਸ਼ੁਰੂ ਹੋ ਗਈ ਤੇ ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰ ਦਿੰਦੇ ਨੇ, ਕਹਿੰਦੇ ਉਦੋਂ ਫਤਿਹ ਜਿਹੜੀ ਆ ਤੁਹਾਡੀ ਉਹ ਹੁੰਦੀ ਹੈ। ਤੇ ਇੱਥੇ ਆਪਾਂ ਇੱਕ ਬਚਨ ਜਿਹੜੇ ਆ ਹੋਰ ਵੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ, ਜੁੱਧ ਕੇ ਜਿਤਈਆ ਰੰਗ ਰੂਪ ਕੇ ਭਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਉਹ ਯੁੱਧ ਨੂੰ ਜਿਤਾਉਣ ਵਾਲਾ ਹੈ, ਉਹ ਰੰਗ ਤੇ ਭੂਮ ਦਾ ਜਿਹੜਾ ਹੈ ਪ੍ਰਭਾਵਾ ਵੀ ਹੈ। ਭਾਰ ਭੂਮ ਤੇ ਮਿਟਈਆ, ਕਹਿੰਦੇ ਜਿਹੜੇ ਭਾਰੀ ਜ਼ੁਲਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਮਿਟਾਉਣ ਵਾਲਾ ਵੀ ਉਹੀ ਹੈ। ਤਿੰਨ ਲੋਕਾਂ ਦਾ ਜਿਹੜਾ ਨਾਥ ਹੈ, ਤਿੰਨ ਲੋਕਾਂ ਦੇ ਵਿੱਚ ਉਸ ਦੀ ਪੂਜਾ ਕੀਤੀ ਜਾਂਦੀ ਹੈ, ਉਹ ਪਰਮਾਤਮਾ ਆਪ ਹੀ ਸਾਰਾ ਕੁਝ ਹੈ। ਪਿਆਰਿਓ, ਹੁਣ ਇਸ ਚੀਜ਼ ਨੂੰ ਸਮਝਿਓ ਵੀ ਉਹ ਪਰਮਾਤਮਾ ਆਪ ਹੀ ਸਾਰਾ ਕੁਝ ਹੈ। ਹੁਣ ਜਿਹੜੇ ਲੋਕ ਅਮਰੀਕਾ ਦਾ ਧੰਨਵਾਦ ਕਰਦੇ ਆ ਵੀ ਅਮਰੀਕਾ ਨੇ ਜੰਗ ਰੋਕਤੀ ਜੀ, ਉਹਨਾਂ ਨੇ ਜੰਗ ਰੁਕਵਾਤੀ ਜੀ, ਪਿਆਰਿਓ ਇਹ ਪਰਮਾਤਮਾ ਦੀ ਹੀ ਰਜ਼ਾ ਹੈ। ਉਹਨਾਂ ਨੇ ਕਿਰਪਾ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਸ਼ਾਇਦ ਪਰਮਾਤਮਾ ਦੀ ਰਜ਼ਾ ਕੁਝ ਹੋਰ ਹੈ ਤੇ ਉਹਨਾਂ ਨੇ ਅਮਰੀਕਾ ਦੇ ਥਰੂ ਜਿਹੜਾ ਹੈ ਇਹ ਜੰਗ ਨੂੰ ਰੁਕਵਾ ਦਿੱਤੀ। ਕੋਈ ਬੰਦਾ ਵੱਡਾ ਨਹੀਂ ਹੈਗਾ, ਉਹਦੀ ਨਿਗਾਹ ਦੇ ਵਿੱਚ ਸਾਰੇ ਇੱਕੋ ਹੀ ਨੇ। ਜਿਹੜੇ ਉਹਨੇ ਪੈਦਾ ਕੀਤੇ ਨੇ ਉਹ ਸਾਰੇ ਉਹਦੀ ਨਿਗਾਹ ਦੇ ਵਿੱਚ ਇੱਕੋ ਹੀ ਨੇ। ਜੇ ਕਹੀਏ ਵੀ ਉਹ ਵੱਡਾ ਹੈ ਉਹ ਛੋਟਾ ਹੈ, ਨਹੀਂ ਪਿਆਰਿਓ, ਕੋਈ ਛੋਟਾ ਜਾਂ ਕੋਈ ਵੱਡਾ ਨਹੀਂ। ਸਾਡੀ ਐਸੀ ਸੋਚ ਕਿਉਂ ਹੋ ਗਈ? ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਮ ਵਿਸਾਰ ਕਰੇ ਰਸ ਭੋਗ, ਸੁਖ ਸੁਪਨੈ ਨਹੀਂ ਤਨ ਮਹਿ ਰੋਗ। ਮੇਰੇ ਸਤਿਗੁਰੂ ਕਹਿੰਦੇ ਨੇ ਇਹ ਗੱਲ ਯਾਦ ਰੱਖਿਓ, ਸਾਡੇ ਮਨ ਦੇ ਵਿੱਚ ਭਰੋਸਾ ਜਿਹੜਾ ਨਾ ਉਹ ਦੁਨਿਆਵੀ ਲੋਕਾਂ ਤੇ ਬਣ ਗਿਆ, ਅਸੀਂ ਨਿਰੰਕਾਰ ਤੇ ਸ਼ੱਕ ਕਰਨ ਲੱਗ ਪਏ। ਸੱਚਮੁੱਚ ਜੰਗ ਜਿਹੜੀ ਹੈ ਉਹ ਰੁਕ ਗਈ ਹੈ। ਪਿਆਰਿਓ, ਜੰਗ ਇਸ ਕਰਕੇ ਰੁਕੀ ਹੈ ਕਿਉਂਕਿ ਉਹਦਾ ਅਸਲ ਕਾਰਨ ਪਤਾ ਕੀ ਹੈ? ਕਿਉਂਕਿ ਪਤਾ ਹੈ ਵੀ ਨੁਕਸਾਨ ਬਹੁਤ ਜ਼ਿਆਦਾ ਹੋਏਗਾ। ਜੇ ਅਮਰੀਕਾ ਸਾਥ ਦਿੰਦਾ ਭਾਰਤ ਦਾ ਤਾਂ ਪਾਕਿਸਤਾਨ ਕਿੰਨੀਓ ਬੁਰਾ ਪੈਂਦਾ, ਜੇ ਪਾਕਿਸਤਾਨ ਦਾ ਸਾਥ ਦਿੰਦਾ ਭਾਰਤ ਕਿੰਨੀਓ ਬੁਰਾ ਪੈਂਦਾ, ਜਦ ਕਿ ਉਹਨੂੰ ਲੋੜ ਜਿਹੜੀ ਹੈ ਦੋਨੇ ਮੁਲਕਾਂ ਦੀ ਹੈ। ਉਹ ਦੋਨੇ ਮੁਲਕਾਂ ਨੂੰ ਆਪਣੇ ਹਿੱਤ ਵਾਸਤੇ, ਆਪਣੇ ਜਿਹੜਾ ਹੈ ਆਪਣੀ ਲੋੜ ਵਾਸਤੇ ਜਿਹੜਾ ਵਰਤਿਆ ਜਾਂਦਾ ਹੈ। ਸਾਧ ਸੰਗਤ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ, ਭਾਵੇਂ ਕੋਈ ਕੁਝ ਵੀ ਇਸ ਨੂੰ ਸਮਝੇ, ਭਾਵੇਂ ਕੋਈ ਵੀ ਇਸ ਚੀਜ਼ ਤੇ ਜਿਹੜਾ ਕਿਵੇਂ ਮਰਜ਼ੀ ਗੌਰ ਕਰੇ, ਸਮਝੇ ਨਾ ਸਮਝੇ। ਪਿਆਰਿਓ, ਅਸਲ ਦੇ ਵਿੱਚ ਕਾਰਨ ਇਹ ਹੈ। ਹੁਣ ਕਈ ਕਹਿੰਦੇ ਜੀ ਇਹ ਚਾਲ ਹੈ ਜੀ, ਕੁਝ ਸਮੇਂ ਲਈ ਜੰਗ ਨੂੰ ਰੋਕ ਦਿੱਤਾ ਗਿਆ, ਜਿਹੜੇ ਅਚਨਚੇਤ ਜਿਹੜਾ ਹੈ ਇੱਕ ਵਾਰੀ ਹਮਲਾ ਹੋਏਗਾ, ਪਾਕਿਸਤਾਨ ਕਰੇ ਚਾਹੇ ਭਾਰਤ ਕਰੇ, ਕਹਿੰਦੇ ਜਾਣ ਬੁੱਝ ਕੇ ਚਾਲ ਹੈ ਜੀ। ਕਹਿੰਦੇ ਭਾਰਤ ਦੇ ਨਾਲ ਅਮਰੀਕਾ ਹੈ, ਜਾਣ ਬੁੱਝ ਕੇ ਲੋਕਾਂ ਦੀ ਨਿਗਾਹ ਵਿੱਚ ਜੰਗ ਨੂੰ ਰੋਕ ਦਿੱਤਾ ਗਿਆ ਤੇ ਬਾਅਦ ਵਿੱਚ ਜਿਹੜਾ ਨੁਕਸਾਨ ਹੈ ਨਾ, ਉਹ ਕਹਿੰਦੇ ਸਾਡੇ ਲੋਕਾਂ ਦਾ ਹੋਣਾ, ਸਾਡੇ ਲੋਕ ਫਿਰ ਇਸ ਦੇ ਵਿੱਚ ਜਿਹੜਾ ਹੈ ਬਹੁਤ ਪਰੇਸ਼ਾਨ ਹੋਣਗੇ। ਉਹ ਕਿਉਂ ਪਰੇਸ਼ਾਨ ਹੋਣਗੇ? ਪਿਆਰਿਓ, ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਲੋਕਾਂ ਨੂੰ ਜਿਹੜਾ ਕੀ ਚਕਮਾ ਦਿੱਤਾ ਗਿਆ, ਸਾਡੇ ਲੋਕ ਇਸ ਗੱਲ ਦੇ ਵਿੱਚ ਹੀ ਨੇ। ਇਹ ਚਕਮਾ ਨਹੀਂ ਹੈ, ਜੰਗ ਜਿਹੜੀ ਹੈ ਸੱਚਮੁੱਚ ਰੁਕ ਗਈ ਹੈ। ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਹੈ ਕੁਝ ਵੀ ਸਾਡੇ ਸਾਹਮਣੇ ਜਿਹੜਾ ਹੈ ਉਹ ਆਵੇਗਾ, ਸਾਡੇ ਸਾਹਮਣੇ ਜਿਹੜਾ ਹੈ ਪੂਰੀ ਸੱਚਾਈ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਜਾਵੇਗੀ। ਭਾਰਤ ਪਾਕਿਸਤਾਨ ਦੇ ਵਿਚਾਲੇ ਜੁਗਲਬੰਦੀ ਦੇ ਐਲਾਨ ਜਿਹੜੇ ਨੇ ਹੋ ਚੁੱਕੇ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬਲੈਕ ਆਊਟ, ਉਮਰ ਅਬਦੁੱਲਾ ਨੇ ਜੋ ਧਮਾਕੇ ਸੁਣਨ ਦੀ ਗੱਲ ਆਖੀ ਸੀ, ਉਹਦੇ ਲਈ ਜਿਹੜੀਆਂ ਵਿਚਾਰ ਚਰਚਾਵਾਂ ਹਜੇ ਚੱਲ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਪਾਕਿਸਤਾਨ ਨੇ ਇਸ ਸਮਝੌਤੇ ਨੂੰ ਜਿਹੜਾ ਪੂਰੀ ਤਰ੍ਹਾਂ ਪ੍ਰੋਪਰ ਕਬੂਲ ਨਹੀਂ ਕੀਤਾ। ਪਾਕਿਸਤਾਨ ਨੇ ਇਸ ਸਮਝੌਤੇ ਨੂੰ ਜਿਹੜਾ ਹਜੇ ਤੱਕ ਮੰਨਿਆ ਨਹੀਂ। ਕੇਵਲ ਅਮਰੀਕਾ ਦੀ ਗੱਲ ਜਿਹੜੀ ਆ ਮੰਨ ਕੇ ਉਹ ਹਾਲੇ ਬੈਠ ਗਏ ਨੇ ਕਿ ਅਸੀਂ ਹਮਲਾ ਨਹੀਂ ਕਰਾਂਗੇ, ਸਾਡੇ ਵੱਲੋਂ ਪਹਿਲ ਕੋਈ ਨਹੀਂ ਹੋਏਗੀ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਲੋਕਾਂ ਦੀ ਗਈ ਜਾਨ ਦਾ ਜਿਹੜਾ ਬਦਲਾ ਨਾ ਉਹ ਜ਼ਰੂਰ ਲਵਾਂਗੇ। ਪਿਆਰਿਓ, ਚਾਹੇ ਕੋਈ ਵੀ ਹੋਵੇ ਤਾਂ ਕੋਈ ਵੀ ਗੱਲ ਕਹੇਗਾ। ਇੱਥੇ ਆਪਾਂ ਪਾਕਿਸਤਾਨ ਦੀ ਹਮਾਇਤ ਨਹੀਂ ਕਰਦੇ, ਨਾ ਹੀ ਆਪਾਂ ਭਾਰਤ ਨੂੰ ਜਿਹੜਾ ਇਹ ਕਹਿ ਲਈਏ ਵੀ ਭਾਰਤ ਨੇ ਜਿਹੜਾ ਕੁਝ ਵੀ ਕੀਤਾ ਜਾਂ ਉਹਨਾਂ ਨੇ ਮਾੜਾ ਕੀਤਾ ਜਾਂ ਚੰਗਾ ਕੀਤਾ, ਨਹੀਂ। ਆਪਣੇ ਮੁਲਕ ਦੀ ਸੁਰੱਖਿਆ ਵਾਸਤੇ ਹਰ ਕੋਈ ਕੁਝ ਨਾ ਕੁਝ ਕਰਦਾ, ਪਰ ਜੋ ਪਹਿਲਗਾਮ ਅਟੈਕ ਹੋਇਆ ਸੀ ਉਸ ਵਾਸਤੇ ਪਾਕਿਸਤਾਨ ਨੇ ਬਹੁਤ ਜਿਹੜੀ ਹੈ ਮਾੜੀ ਹਰਕਤ ਕੀਤੀ ਹੈ। ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਇਹ ਹਮਲਾ ਜਿਹੜਾ ਹੈ ਉਹਨਾਂ ਲੋਕਾਂ ਨੇ ਕੀਤਾ, ਉਹਨਾਂ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਬਲਕਿ ਉਹਨਾਂ ਲੋਕਾਂ ਨੇ ਯੁੱਧ ਜਿਹੜੀ ਹੈ ਛੇੜਨ ਦੀ ਗੱਲ ਆਖ ਦਿੱਤੀ ਸੀ, ਜਿਸ ਤੋਂ ਬਾਅਦ ਭਾਰਤ ਨੇ ਉਸ ਦੇ ਉੱਤੇ ਜਵਾਬੀ ਕਾਰਵਾਈ ਕੀਤੀ ਹੈ। ਪਹਿਲ ਉਹਨਾਂ ਨੇ ਕੀਤੀ, ਆਪਣੇ ਵਾਲਿਆਂ ਵੱਲੋਂ ਨਹੀਂ। ਗੁਰਮੁਖ ਪਿਆਰਿਓ, ਮੈਂ ਫਿਰ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਕਿ ਜਿੱਥੇ ਲੋਕਾਂ ਨੂੰ ਇਹ ਗੱਲ ਜਿਹੜੀ ਹੈ ਸਮਝਣੀ ਪਏਗੀ, ਜੰਗ ਕੀ ਵਾਕਈ ਰੁਕ ਚੁੱਕੀ ਹੈ? ਜੰਗ ਇਸ ਕਰਕੇ ਰੁਕੀ ਹੈ ਕਿਉਂਕਿ ਜੰਗ ਦਾ ਜਿਹੜਾ ਹੋਣਾ ਬਹੁਤ ਖਤਰਨਾਕ ਸਾਬਤ ਸੀ ਤੇ ਬਹੁਤ ਜ਼ਿਆਦਾ ਜਿਹੜੇ ਸੀ ਲੋਕਾਂ ਦੀ ਜਾਨ ਨੂੰ ਖਤਰਾ ਸੀ, ਇਸ ਕਰਕੇ ਜਿਹੜੀ ਹੈ ਇਹ ਜੰਗ ਹੁਣ ਰੁਕ ਚੁੱਕੀ ਹੈ। ਤੇ 10 ਮਈ ਨੂੰ ਭਾਰਤ ਪਾਕਿਸਤਾਨ ਦੇ ਵਿਚਕਾਰ ਇੱਕ ਜੁਗਲਬੰਦੀ ਦਾ ਐਲਾਨ ਹੁੰਦਾ ਹੈ। ਕੁਝ ਘੰਟਿਆਂ ਬਾਅਦ ਪਾਕਿਸਤਾਨ ਫੌਜ ਨੇ ਗੁਜਰਾਤ, ਜੰਮੂ ਕਸ਼ਮੀਰ ਅਤੇ ਰਾਜਸਥਾਨ ਦੀਆਂ ਸਰਹੱਦਾਂ ਨੇੜੇ ਗੋਲੀਬਾਰੀ ਕਰ ਦਿੱਤੀ। ਹੁਣ ਇਹ ਤੋਂ ਇਲਾਵਾ ਸ਼੍ਰੀਨਗਰ ਦੇ ਵਿੱਚ ਫੌਜ ਦੇ ਮੁੱਖ ਦਫ਼ਤਰ ਨੇੜੇ ਡਰੋਨ ਗਤੀਵਿਧੀਆਂ ਦੇਖੀਆਂ ਗਈਆਂ। ਸਪਸ਼ਟ ਕਰਦਾ ਹੈ ਕਿ ਪਾਕਿਸਤਾਨੀ ਫੌਜ, ਜਿਸ ਦੀ ਅਗਵਾਈ ਜਨਰਲ ਅਸੀਮ ਮੁਨੀਰ ਕਰ ਰਹੇ ਨੇ, ਸ਼ਹਬਾਜ਼ ਸ਼ਰੀਫ ਸਰਕਾਰ ਦੇ ਜੰਗਬੰਦੀ ਸਮਝੌਤੇ ਨੂੰ ਪੂਰੀ ਤਰ੍ਹਾਂ ਮੰਨਣ ਲਈ ਤਿਆਰ ਨਹੀਂ ਦਿਖ ਰਹੀ।
ਜੇ ਸਮਝੋ ਵੀ ਜੰਗ ਹਜੇ ਰੁਕੀ ਨਹੀਂ, ਜੰਗ ਤੇ ਹਜੇ ਹੋਣੀ ਹੈ। ਜੇ ਜੰਗ ਹੁੰਦੀ ਹੈ ਤਾਂ ਯਾਦ ਰੱਖਿਓ ਵੀ ਨੁਕਸਾਨ ਦੋਵੇਂ ਤਰਫਾਂ ਦਾ ਹੋਏਗਾ। ਮੈਂ ਪਹਿਲੇ ਦਿਨ ਤੋਂ ਹੀ ਬੇਨਤੀਆਂ ਕਰਦਾ ਆ ਰਿਹਾ ਵੀ ਸਾਡੇ ਲੋਕਾਂ ਦਾ ਨੁਕਸਾਨ ਹੋਏਗਾ, ਸਾਡੇ ਲੋਕ ਹੀ ਉਹਦੇ ਵਿੱਚ ਖਤਮ ਹੋ ਜਾਣਗੇ। ਸਾਨੂੰ ਇਸ ਮੁੱਦੇ ਦਾ ਜਿਹੜਾ ਨਾ ਹੱਲ ਲੱਭਣਾ ਚਾਹੀਦਾ। ਤੇ ਇੰਨੀ ਵਿਨਾਸ਼ਕਾਰੀ ਇਹ ਜੰਗ ਹੋ ਸਕਦੀ ਹੈ, ਲੱਖਾਂ ਨਿਰਦੋਸ਼ ਲੋਕ ਮਾਰੇ ਜਾਣਗੇ। ਇਹ ਵੀ ਕਿਹਾ ਜਾਂਦਾ ਹੈ ਕਿ ਦੋਵਾਂ ਦੇਸ਼ਾਂ ਦੇ ਨੇਤਾਵਾਂ ਨੇ ਆਪਣੀ ਬਹਾਦਰੀ ਤੇ ਸਿਆਣਪ ਨਾਲ ਇੱਕ ਵੱਡਾ ਕਦਮ ਚੁੱਕਿਆ ਹੈ, ਜੋ ਸਮਝੌਤਾ ਕਰਨ ਦੇ ਲਈ ਪਹਿਲ ਕਦਮੀ ਕੀਤੀ ਹੈ। ਇਹ ਬਹੁਤ ਮਹੱਤਵਪੂਰਨ ਮੋੜ ਸਾਬਤ ਹੋਏਗਾ। ਪਰ ਹੁਣ ਪਾਕਿਸਤਾਨ ਜਿਹੜਾ ਕਹਿੰਦੇ ਮੰਨਣ ਲਈ ਤਿਆਰ ਹੀ ਹੈ ਨਹੀਂ। ਇਸ ਦਾ ਮਤਲਬ ਵੀ ਜੰਗ ਹਾਲੇ ਹੋਏਗੀ, ਕੁਝ ਸਮੇਂ ਲਈ ਹੋਲਡ ਕੀਤੀ ਗਈ ਹੈ, ਕੁਝ ਸਮੇਂ ਲਈ ਜੰਗ ਨੂੰ ਰੋਕਿਆ ਗਿਆ ਹੈ, ਪਰ ਜੰਗ ਹਜੇ ਨਿਬੜੀ ਨਹੀਂ, ਜੰਗ ਹਾਲੇ ਹੋਏਗੀ। ਇਹਦਾ ਮਤਲਬ ਇਹੀ ਹੋ ਗਿਆ ਨਾ ਵੀ ਜੰਗ ਹਾਲੇ ਹੋਏਗੀ, ਜੰਗ ਪੂਰੀ ਤਰ੍ਹਾਂ ਨਿਬੜੀ ਨਹੀਂ, ਜੰਗ ਹਾਲੇ ਹੋਰ ਹੋਣੀ ਬਾਕੀ ਹੈ। ਸਾਧ ਸੰਗਤ, ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਹੈ ਸਮਝਿਓ ਕਿ ਸਾਨੂੰ ਸ਼ਾਇਦ ਇੱਕ ਚਕਮਾ ਜਿਹੜਾ ਨਾ ਉਹ ਦਿੱਤਾ ਗਿਆ। ਪਰ ਮੈਂ ਇੱਕ ਬੇਨਤੀ ਕਰਕੇ ਧਿਆਨ ਦਿਵਾਵਾਂ, ਸਾਡੇ ਜਿਹੜੇ ਲੋਕ ਨੇ ਉਹ ਕਹਿੰਦੇ ਆ ਵੀ ਬਹੁਤ ਵੱਡਾ ਕਦਮ ਹੈ, ਪਰ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਰੱਬ ਦੀ ਰਜ਼ਾ ਦਾ ਕੋਈ ਪਤਾ ਨਹੀਂ। ਜੇ ਜੰਗ ਹੋਣੀ ਹੈ, ਕੁਝ ਲੋਕਾਂ ਦਾ ਨਾਸ਼ ਹੋਣਾ, ਉਹਨੇ ਕੁਝ ਲੋਕਾਂ ਦੀ ਲਿਖੀ ਹੈ ਤੇ ਇਸ ਤਰ੍ਹਾਂ ਹੀ ਲਿਖੀ ਹੈ ਤੇ ਜੰਗ ਹੋਵੇਗੀ, ਚਾਹੇ ਉਹਦੇ ਵਿੱਚ ਮੈਂ ਵੀ ਸ਼ਾਮਲ ਹੋਵਾਂ ਮਰਨ ਵਾਲਿਆਂ ਦੀ ਲਿਸਟ ਦੇ ਵਿੱਚ। ਜੇ ਪਰਮਾਤਮਾ ਦੀ ਮਰਜ਼ੀ ਹੋਈ ਤਾਂ ਇਸੇ ਤਰ੍ਹਾਂ ਹੀ ਹੋਏਗਾ। ਜੇ ਉਹਦੀ ਮਰਜ਼ੀ ਹੋਈ ਵੀ ਪਰਮਾਤਮਾ ਨੇ ਬਚਾਉਣਾ, ਰੱਖਿਆ ਕਰਨੀ ਹੈ, ਫਿਰ ਕੋਈ ਜੰਗ ਛੇੜ ਨਹੀਂ ਸਕਦਾ। ਇਸ ਕਰਕੇ ਪਰਮਾਤਮਾ ਤੇ ਭਰੋਸਾ ਰੱਖੋ, ਬੰਦਿਆਂ ਤੇ ਨਹੀਂ, ਜਾਂ ਕੋਈ ਅਮਰੀਕਾ ਜਾਂ ਭਾਰਤ ਜਾਂ ਪਾਕਿਸਤਾਨ ਤੇ, ਕਿਸੇ ਮੁਲਕ ਤੇ, ਕਿਸੇ ਇੱਕ ਬੰਦੇ ਤੇ, ਵਿਸ਼ੇਸ਼ ਵਿਅਕਤੀ ਤੇ ਭਰੋਸਾ ਕਰਨ ਦੀ ਜ਼ਰੂਰਤ ਨਹੀਂ। ਭਰੋਸਾ ਰੱਖੋ ਅਕਾਲ ਪੁਰਖ ਤੇ। ਉਹ ਪਰਮਾਤਮਾ ਜੁੱਧ ਕੇ ਜਿਤਈਆ, ਰੰਗ ਭੂਮ ਕੇ ਭਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਕਹਿੰਦੇ ਉਹ ਪਰਮਾਤਮਾ ਤੇ ਭਰੋਸਾ ਰੱਖੋ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹੀ ਸਾਰਾ ਕੁਝ ਕਰਨ ਵਾਲਾ ਹੈ, ਉਹੀ ਹੈ ਸਾਰਾ ਕੁਝ। ਉਹਦੇ ਤੇ ਭਰੋਸਾ ਰੱਖੋ। ਉਹ ਪਰਮਾਤਮਾ ਜਿਹੜਾ ਨਾ ਸਭ ਕੁਝ ਕਰਨ ਵਾਲਾ ਹੈ, ਉਹ ਪਰਮਾਤਮਾ ਹੀ ਸਭ ਕੁਝ ਕਰਨਹਾਰ ਹੈ। ਇਸ ਕਰਕੇ ਉਹਦੇ ਤੇ ਭਰੋਸਾ ਰੱਖੋ ਤੇ ਸਤਿਗੁਰ ਅੱਗੇ ਅਰਦਾਸ ਜਿਹੜੀ ਹੈ ਜ਼ਰੂਰ ਕਰੋ, ਤਾਂ ਜੋ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਨਾ ਵਰਤਣ, ਲੱਖਾਂ ਬੇਦੋਸ਼ੇ ਲੋਕਾਂ ਦਾ ਜਿਹੜਾ ਕਤਲ ਹੈ ਉਹ ਨਾ ਹੋਵੇ ਇਸ ਜੰਗ ਦੇ ਨਾਮ ਤੇ। ਵਾਹਿਗੁਰੂ ਜੀ ਕਾ ਖਾਲਸਾ।